ਸਾਨੂੰ ਕਮ ਸੇ ਘੱਟ ਇੱਕ ਸੌ ਵੀਹ ਪੱਚੀ ਪੱਚੀ ਸਾਲ ਦੇ ਕਰੀਬ ਕਰੀਬ ਹੋ ਗਿਆ ਕਰਦੇ ਆ।
ਤੇ ਹਰ
ਕੀ ਕਿ ਯਾਦਗਿਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ, ਬਣਾਉਣ ਡਏ ਸੀ। ਉਹ ਘਾਟਾ ਹੋਵੇ, ਵਾਧਾ ਹੋਵੇ, ਉਹ ਕੰਮ ਕਰਨਾ ਹੀ ਕਰਨਾ ਅਸੀਂ। ਬਾਹਰ ਸਰ ਮੇਰੇ ਰਾਵਣ ਦੇ ਫੇਸ ਬਣਾ ਕੇ ਭੇਜਣਾ ਮੈਂ, ਲੰਡਨ ਜਾਂਦੇ, ਮੇਰੇ ਪੰਦਰਾਂ ਵੀਹ ਸਾਲ ਤੋਂ ਜਾ ਰਹੇ ਹੋ। ਮੇਰੇ ਕੋਲ ਤਾਂ ਸਾਡੇ ਜਿਹੜੇ ਸੀ ਚਾਰ ਭਰਾ ਮੈਂ, ਸਾਡੇ ਕੋਲ ਪੰਦਰਾਂ ਵੀਹ ਪੱਚੀ ਆਰਡਰ ਹੈਗੇ ਨੇ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ।
ਹਾਂਜੀ। ਹਾਂਜੀ, ਕਿੰਨੇ ਤੋਂ ਕਿੰਨੇ ਫੁੱਟ ਤੱਕ? ਅੱਛਾ ਜੀ, ਛੋਟੇ।
ਸਭ ਤੋਂ ਵੱਡੀ ਇਹ ਦੁਰਗਿਆਣਾ ਮੰਦਿਰ ਦੀ ਹੈ।
ਸਰ, ਕੀ ਨਾਂ ਤੁਹਾਡਾ ਜੀ?
ਵਿਨੋਦ ਕੁਮਾਰ ਬਨਵਾਰੀ ਲਾਲ।
ਅਹ ਵਿਨੋਦ ਕੁਮਾਰ ਜੀ, ਰਾਵਣ ਤੁਹਾਡੇ ਤੋਂ ਹਰ ਸਾਲ ਬਣਾਏ ਜਾਂਦੇ, ਕਿੰਨਾ ਚਿਰ ਹੋ ਗਿਆ ਤੁਹਾਨੂੰ ਰਾਵਣ ਬਣਾਉਂਦੇ?
ਸਰ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਤੇ ਪਿਤਾ ਜੀ ਨੇ ਕੰਮ ਅੱਗੇ ਸਾਡੇ ਵਧਾਇਆ, ਅੱਗੇ ਅਸੀਂ ਵਧਾਇਆ ਕਰਨ ਡਏ ਹਾਂ, ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਨੇ।
ਹਾਂਜੀ।
ਸਾਨੂੰ ਕਮ ਸੇ ਘੱਟ ਇੱਕ ਸੌ ਵੀਹ ਪੱਚੀ ਪੱਚੀ ਸਾਲ ਦੇ ਕਰੀਬ ਕਰੀਬ ਹੋ ਗਿਆ ਕਰਦੇ ਆ।
ਤੇ ਹਰ ਸਾਲ ਤੁਸੀਂ ਰਾਵਣ ਬਣਾਉਂਦੇ?
ਹਾਂਜੀ ਹਾਂਜੀ। ਮੇਰੇ ਦਾ ਸਰ ਮੇਰੇ ਦਾਦਾ ਜੀ ਨੇ ਤਰਨ ਤਾਰਨ ਕੰਮ ਸ਼ੁਰੂ ਕੀਤਾ ਸੀ, ਉੱਥੇ ਹੀ ਸਿੱਖੇ ਸੀ ਉਹ ਤੇ ਠਾਕੁਰ ਦੁਆਰਾ ਮੰਦਿਰ ਅੱਜ ਵੀ ਅਸੀਂ ਉਹ ਕੰਮ ਕਰਦੇ ਪਏ ਹਾਂ।
ਤੇ ਕਿੱਥੇ ਕਿੱਥੇ ਤੁਹਾਡੇ ਰਾਵਣ ਜਾਂਦੇ?
ਕੀ ਕਿ ਯਾਦਗਿਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ, ਬਣਾਉਣ ਡਏ ਸੀ। ਉਹ ਘਾਟਾ ਹੋਵੇ, ਵਾਧਾ ਹੋਵੇ, ਉਹ ਕੰਮ ਕਰਨਾ ਹੀ ਕਰਨਾ ਅਸੀਂ। ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਤਰਨ ਤਾਰਨ ਤੇ ਕੰਮ।
ਤੇ ਇਕੱਲੇ ਪੰਜਾਬ 'ਚ ਹੀ ਰਾਵਣ ਜਾਂਦੇ ਕਿ ਬਾਹਰ ਵੀ ਤੁਹਾਡੇ ਜਾਂਦੇ ਰਾਵਣ?
ਬਾਹਰ ਸਰ ਮੇਰੇ ਰਾਵਣ ਦੇ ਫੇਸ ਬਣਾ ਕੇ ਭੇਜਣਾ ਮੈਂ, ਲੰਡਨ ਜਾਂਦੇ, ਮੇਰੇ ਪੰਦਰਾਂ ਵੀਹ ਸਾਲ ਤੋਂ ਜਾ ਰਹੇ ਹੋ।
ਲੰਡਨ ਜਾ ਰਹੇ?
ਹਾਂਜੀ ਸਰ।
ਕਿੰਨੇ ਰਾਵਣ ਦੇ ਫੇਸ ਜਾਂਦੇ?
ਮੇਰੇ ਕਈ ਵਾਰੀ ਕਨਮ ਅੱਠ ਅੱਠ ਦਸ ਦਸ ਸੈੱਟ ਜਾਂਦੇ ਆ।
ਤੇ ਹੋਰ ਕਿੱਥੇ ਕਿੱਥੇ ਜਾਂਦੇ?
ਤੇ ਬਾਕੀ ਇਹ ਪੰਜਾਬ ਦੇ ਵਿੱਚ ਹੈ। ਮੇਰੇ ਦਾਦਾ ਜੀ ਜਿਹੜੇ ਸੀ, ਮੇਰੇ ਡੈਡੀ ਦੇ ਚਾਚਾ ਜੀ, ਉਹ ਹਰਿਦੁਆਰ ਕੰਮ, ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਮ੍ਰਿਤਸਰ ਵਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਿਦੁਆਰ ਸੇ ਵਸ ਗਏ, ਉਹ ਸਾਡੇ ਉਹਨੇ ਜਿਹੜੇ ਸੀ ਉਹਨਾਂ ਦੇ ਭਤੀਜੇ ਭਤੂਜੇ ਅੱਗੇ ਜਿਹੜੇ ਭਰਾ ਡੈਡੀ ਸਾਡੇ ਦੇ ਭਰਾ, ਉਹ ਉੱਥੇ ਬਣਾਉਂਦੇ ਰਹੇ, ਉਹ ਕਰਦੇ ਵੀ ਪਏ ਹੈ।
ਅੱਛਾ, ਲੰਡਨ ਵੀ ਇਹ ਚੀਜ਼ ਫੇਰ ਪੂਰਾ ਰਾਵਣ ਤਿਆਰ ਕਰਕੇ ਭੇਜਣਾ।
ਹਾਂ ਹਾਂਜੀ
ਤੇ ਜੇ ਗੱਲ ਕੀਤੀ ਹੈ ਦੁਰਗਿਆਣਾ ਤੀਰਥ ਦੀ, ਦੁਰਗਿਆਣਾ ਤੀਰਥ ਵੀ ਤੁਹਾਡੇ ਰਾਵਣ ਹਰ ਸਾਲ ਬਣਦੇ?
ਹਾਂਜੀ ਹਾਂਜੀ ਉਹ ਤਾਂ ਮੈਂ ਹਰ ਸਾਲ ਬਣਾ ਰਿਹਾ ਉੱਥੋਂ ਦਾ।
ਕਿੰਨੇ ਫੁੱਟ ਦੇ ਰਾਵਣ ਬਣਦੇ ਤੁਸੀਂ?
ਸਰ ਇੱਥੋਂ ਘੱਟ ਤੋਂ ਘੱਟ ਇੱਕ ਸੌ ਦਸ ਦੇ ਕਰੀਬ ਕਰੀਬ ਜੀ ਹੈ।
ਦਸ ਜੀ।
ਹਾਂ, ਇੱਕ ਸੌ ਦਸ ਵੀਹ ਦੇ ਵਿੱਚ ਵਿੱਚ ਬਣੇਗੀ।
ਕੀ ਕਹਿਣਾ ਚਾਹੋਗੇ ਕਿ ਕੀ ਕੀ ਤਿਆਰ ਲਾਗਤ, ਕੀ ਕੀ ਲੱਗਦਾ ਤੇ ਕੀ ਕੀ ਤਿਆਰੀ ਹੁੰਦੀ?
ਸਰ ਕਿੰਨਾ ਮੈਂ ਲਾਗਤ ਤਾਂ ਸਰ ਉਹੀ ਜਿਹੜਾ ਹਰ ਵਾਰੀ ਦਾ ਹੈ, ਸਿਰਫ ਇਹ ਕੰਮ ਮਹਿੰਗਾਈ ਬਹੁਤ ਹੋ ਗਈ ਹੈ। ਬਾੜ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਵਾ, ਸਾਰਾ ਮਾਲ ਆਂਦਾ ਅਸਮ ਤੋਂ ਤੇ ਆਪਣਾ ਕਾਗਜ਼ ਪੱਤਰ, ਬਾਂਸ, ਹਰ ਚੀਜ਼ ਮਹਿੰਗੀ ਹੋਈ ਦੀ ਅੱਜ ਕੱਲ੍ਹ।
ਹਾਂਜੀ। ਤੇ ਕੋਈ ਪ- ਕੋਈ ਇਹ 'ਚ ਮਤਲਬ ਕਿ ਮਹਿੰਗਾਈ ਤੋਂ ਜ਼ਿਆਦਾ ਕੋਈ ਖਰਚ ਕ- ਕਮਾਈ ਤਾਂ ਨਹੀਂ ਹੋਣੀ ਹੋਣੀ?
ਕਰਨੀ ਅੱਜ ਕੱਲ੍ਹ ਸਰ ਘੱਟ ਹੀ ਹੋਈ ਕਮਾਈ। ਲੋਕੀ ਵੀ ਆਹੀ ਕਹਿੰਦੇ ਕਿ ਸਾਨੂੰ ਵੀ ਕਹਿੰਦੇ ਪ੍ਰੋਬਲਮ ਆ, ਵਾ ਸਾਡ ਆਪਣੀ ਪ੍ਰੋਬਲਮ ਦੱਸ ਦਿੰਦੇ, ਸਾਡੀ ਪ੍ਰੋਬਲਮ ਨਹੀਂ ਸਮਝਦੇ।
ਹਾਂਜੀ। ਹਾਂਜੀ, ਤੇ ਹੁਣ ਤੱਕ ਕਿੰਨੇ ਕੁ ਆਰਡਰ ਆ ਗਏ ਤੁਹਾਨੂੰ?
ਕਿ ਮੇਰੇ ਕੋਲ ਤਾਂ ਸਾਡੇ ਜਿਹੜੇ ਸੀ ਚਾਰ ਭਰਾ ਮੈਂ, ਸਾਡੇ ਕੋਲ ਪੰਦਰਾਂ ਵੀਹ ਪੱਚੀ ਆਰਡਰ ਹੈਗੇ ਨੇ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ।
ਹਾਂਜੀ। ਹਾਂਜੀ, ਕਿੰਨੇ ਤੋਂ ਕਿੰਨੇ ਫੁੱਟ ਤੱਕ? ਅੱਛਾ ਜੀ, ਛੋਟੇ।
ਸਭ ਤੋਂ ਵੱਡੀ ਇਹ ਦੁਰਗਿਆਣਾ ਮੰਦਿਰ ਦੀ ਹੈ, ਉਸ ਤੋਂ ਥੱਲੇ ਫਿਰ ਪੰਜਾਹ, ਸੱਠ, ਚਾਲੀ, ਪੱਚੀ, ਤੀਹ ਇਸ ਤਰ੍ਹਾਂ ਬਣਦੀ ਹੈ ਬਣੀਆਂ।
ਹਾਂਜੀ। ਤੇ ਕੀ ਕੀ ਪਾਉਂਦੇ ਇਹਦੇ ਵਿੱਚ?
ਇਹਦੇ ਵਿੱਚ ਸਰ ਬਾਂਸ ਲੱਗਣਾ, ਕਾਗਜ਼ ਲੱਗਣਾ ਵਾ, ਔਰ ਬਾਅਦ ਚ ਹੁਣ ਬਸ ਥੋੜ੍ਹੇ ਇੱਕ ਦੋ ਦਿਨਾਂ 'ਚ ਡੈਕੋਰੇਸ਼ਨ ਸ਼ੁਰੂ ਹੋ ਜਾਣੀ ਹੈ।
ਹਾਂਜੀ, ਤੇ ਇੱਕ ਸੌ ਦਸ ਫੁੱਟ ਦਾ ਰਾਵਣ ਬਣਾਇਆ ਜਾਏਗਾ।
ਹਾਂਜੀ ਹਾਂਜੀ ਸਰ।
ਪਟਾਕੇ ਵਗੈਰਾ ਫਿਰ ਆਪ ਪਾਉਂਦੇ ਸਾਰੇ?
ਨਹੀਂ ਸਰ, ਪਟਾਕੇ ਦਾ ਮੇਰਾ ਕੰਮ ਨਹੀਂ ਹੈਗਾ।
ਹਾਂਜੀ, ਉਹ ਫਿਰ
ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ, ਉਹ ਫਿਟਿੰਗ ਕਰਦੇ ਆ।
ਠੀਕ।
ਮੇਰਾ ਸਿਰਫ ਪੁਤਲੇ ਦਾ ਕੰਮ ਹੈਗਾ ਰਾਵਣ ਦਾ, ਉਹ ਮੈਂ ਮੇਰਾ ਉਹ ਮੇਰਾ ਕੰਮ ਹੈ।
ਕਿਹੜੇ ਕਿਹੜੇ ਪੁਤਲੇ ਤਿਆਰ ਕੀਤੇ ਜਾਂਦੇ ਤੁਹਾਡੇ?
ਮੈਂ ਸਰ ਸ- ਦੇਖੋ, ਜਿਹੜੇ ਬੰਦੇ ਰਾਵਣ ਕੁੰਭਕਰਨ ਵਗੈਰਾ ਬੰਦੇ ਆ, ਉਹੀ ਬਣਾਈ ਦੇ।
ਹਾਂਜੀ,
ਬਾਕੀ ਅੱਗੋਂ ਜਿਹਦੀ ਫਰਮਾਇਸ਼ ਹੋਵੇ, ਰਾ- ਕੋਈ ਇੱਕ ਬਣਵਾਉਂਦਾ, ਕੋਈ ਦੋ ਬਣਵਾਉਂਦਾ, ਕੋਈ ਤਿੰਨ ਬਣਵਾਉਂਦਾ ਵਾ।
ਠੀਕ ਠੀਕ। ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਸਰ ਸਾਹਿਲ ਹੈ ਜੀ।
ਸਾਹਿਲ ਜੀ, ਕੀ ਕਹਿਣਾ ਚਾਹੁੰਦੇ, ਕਦੋਂ ਤੋਂ ਰਾਵਣ ਬਣਾਉਣਾ ਸ਼ੁਰੂ ਕੀਤਾ ਤੁਸੀਂ?
ਇਹ ਸਾਡਾ ਰਾਵਣ ਸਰ ਬਹੁਤ ਪੁਰਾਣਾ ਬਣਾ ਰਹੇ। ਪਹਿਲਾਂ ਸਾਡੇ ਦਾਦਾ ਜੀ ਹੁੰਦੇ ਸੀ ਬਨਵਾਰੀ ਲਾਲ ਜੀ, ਫਿਰ ਉਸ ਤੋਂ ਬਾਅਦ ਹਰ- ਹਰਬੰਸ ਲਾਲ ਜੀ, ਫਿਰ ਉਸ ਤੋਂ ਬਾਅਦ ਜੋਗਿੰਦਰ ਲਾਲ ਜੀ, ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ, ਫਿਰ ਉਹਨਾਂ ਦੇ ਬੇਟੇ ਸਾਹਿਲ।
ਹਾਂਜੀ।
ਸਾਰਾ ਕੀ ਜਿਹੜਾ ਪਰਿਵਾਰ, ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ 'ਚ ਕਿ ਸਾਡਾ ਰਾਵਣ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ।
ਤੇ ਕਿੰਨਾ ਸਮਾਂ ਲੱਗਦਾ ਰਾਵਣ ਬਣਾਉਣ 'ਚ?
ਰਾਵਣ, ਇੱਕ ਰਾਵਣ ਬਣਾਉਣ 'ਚ ਸਾਨੂੰ ਦਸ ਬਾਰਾਂ ਦਿਨ ਲੱਗ ਜਾਂਦਾ ਏ। ਜਿੱਦਾਂ ਮਹੀਨਾ, ਅਸੀਂ ਦੋ ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਦੇ ਹਾਂ, ਸਾਨੂੰ ਆਰਡਰ ਆਉਣੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਉਣੀ ਹੈ, ਤਿੰਨ ਬਣਾਉਣੀ ਹੈ। ਜਿੱਦਾਂ ਭੱਦਰ ਕਾਲੀ ਬਣਵਾਉਂਦੇ ਨੇ, ਸਿੱਧਾ ਦੁਸਹਿਰਾ ਗਰਾਊਂਡ 'ਚ ਬਣਵਾਉਂਦੇ ਨੇ, ਸਾਰੇ ਆਪਣਾ ਆਪਣਾ ਇੱਕ ਇੱਕ ਆਰਡਰ ਦਿੰਦੇ ਨੇ। ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਬੁਢਾਪੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ, ਮਿਹਨਤ ਕਰਦੇ ਨੇ।
ਇਹ ਬਾਹਰ ਵੀ ਤੁਹਾਡੇ ਕੋਲ ਆਰਡਰ ਆਏ, ਲੰਦਨ ਵਗੈਰਾ ਤੋਂ ਵੀ ਆਰਡਰ?
ਹਾਂਜੀ, ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ, ਵਿਨੋਦ ਕੁਮਾਰ ਜੀ ਨੇ। ਉਹਨਾਂ ਨੇ ਦਸ ਚਿਹਰੇ ਭੇਜੇ ਨੇ ਰਾਵਣ ਦੇ ਐਸੇ ਤਿਆਰ ਕਰਕੇ, ਉਹਨਾਂ ਦਾ ਪਾਰਸਲ ਹੋ ਕੇ ਗਿਆ ਹੈ ਬਾਹਰ। ਤੇ ਸਾਡੇ ਦੇਹਰਾਦੂਨ 'ਚ ਵੀ ਬੰਦੇ ਨੇ, ਹਰਿਦੁਆਰ ਵੀ ਬੰਦੇ ਨੇ, ਮੇਰੇ ਚਾਚਾ ਸਾਹਿਬ ਬਣਾਉਂਦੇ ਨੇ।
ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੁਸੀਂ?
ਅਸੀਂ ਭੇਜਦੇ ਨੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਮਜੀਠਾ, ਨਾਗੇ, ਆਪਣਾ ਅਜਨਾਲੇ, ਰਮਦਾਸ, ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ।
ਜੇ ਗੱਲ ਕੀਤੀ ਜਾਵੇ ਸਮਾਨ ਦੀ, ਇਹ ਸਮਾਨ ਇਸ ਵਾਰ ਮਹਿੰਗਾ ਕਿ ਸਸਤਾ ਹੈ?
ਬਹੁਤ ਹੀ ਮਹਿੰਗਾ, ਮੈਂ ਕਹਿੰਦਾ ਮਹਿੰਗਾਈ ਇੰਨੀ ਕੁ ਹੋ ਗਈ ਹੈ ਨਾ ਕਿ ਬੰਦਾ ਸੋਚੇ ਕਿ ਕੀ ਕਰੀਏ। ਬਾਂਸ ਹੁਣ ਰੁਪਇਆ ਤਿੰਨ ਸੌ ਰੁਪਏ ਦਾ ਇੱਕ ਬਾਂਸ ਹੋ ਗਿਆ ਜੀ। ਹੜ੍ਹਾਂ ਕਰਕੇ ਬਾਂਸ ਨਹੀਂ ਤਾਂ ਪਹਿਲਾਂ ਸਸਤੇ ਹੁੰਦੇ ਸੀ ਡੇਢ ਸੌ ਰੁਪਏ, ਹੁਣ ਕਿੱਥੇ ਤਿੰਨ ਸੌ ਰੁਪਏ ਦਾ ਲੈਣਾ ਪੈ ਰਿਹਾ ਹੈ। ਗਾਹਕ ਨੂੰ ਕਹੀਏ ਜੇ ਪੈਸੇ ਵੱਧ ਦਿਓ, ਉਹ ਕਹਿੰਦਾ ਨਹੀਂ, ਸਸਤੇ 'ਚ ਬਣਾ ਦਿਓ। ਹੁਣ ਕੀ ਕਰੀਏ, ਮਿਹਨਤ ਬਾਲ ਬਾਲ ਬੱਚੇ ਤੇ ਪਾਲਣੇ ਪੈਣੇ ਆ, ਫਿਰ ਵੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਬਣਾ ਲਈਦਾ।
ਇਸ ਵਾਰੀ ਆਰਡਰ ਵੱਧ ਹੈ ਕਿ ਘੱਟ ਹੈ ਜੀ?
ਇਸ ਟਾਈਮ ਆਰਡਰ ਬਾਰਾਂ ਜਿਹੜੇ ਮੀਂਹ ਦੇ ਕਾਰਨ ਹੈਗੇ ਨਾ, ਮੀਂਹ ਦੇ ਕਾਰਨ ਕਰਕੇ ਆਰਡਰ ਥੋੜੇ ਜਿਹੇ ਘੱਟ ਹੀ ਹੈਗੇ ਨੇ, ਨਹੀਂ ਤੇ ਮੂਰਤੀਆਂ ਮੈਂ ਕਹਿੰਦਾ ਮੂਰਤੀਆਂ ਤੀਹ ਚਾਲੀ ਮੂਰਤੀਆਂ ਇੱਥੇ ਬਣਦੀਆਂ ਸੀ ਪਹਿਲਾਂ, ਇੱਥੇ ਖੜੇ ਹੋ ਜਾਂਦੇ ਰਾਵਣ ਬਣ ਕੇ ਤਿਆਰ ਹੋ ਜਾਂਦੇ।
ਜੇ ਗੱਲ ਕੀਤੀ ਜਾਏ ਸਾਹਿਲ ਜੀ, ਪਹਿਲਾਂ ਜਿਸ ਤਰ੍ਹਾਂ ਰੇਲ ਹਾਦਸਾ ਹੋ ਗਿਆ ਸੀ, ਸਰਕਾਰ ਨੇ ਪਰਮਿਸ਼ਨਾਂ ਦੇਣੀਆਂ ਬੰਦ ਕਰਤੀਆਂ ਏ।
ਹਾਂਜੀ, ਬੰਦ ਕਰਤੀਆਂ,
ਹੁਣ ਹੜ੍ਹ ਹੜ੍ਹਾਂ ਦੇ ਕਾਰਨ ਕਾਫੀ ਪ੍ਰਭਾਵਿਤ ਹੋਏ ਨੇ।
ਪ੍ਰਭਾਵਿਤ ਪ੍ਰਭਾਵਿਤ ਹੋਏ ਨੇ, ਪਰ ਕਈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਵਿਚਾਰੇ ਬਜ਼ੁਰਗ ਸਾਰੇ ਜਿਨ੍ਹਾਂ ਨੇ ਪਸ਼ੂਆਂ ਪਸ਼ੂਆਂ ਸਭ ਗਏ ਨੇ, ਉਹਨਾਂ ਦੀ ਵੀ ਕਈ ਕਰਦੇ ਪਏ ਮਦਦ, ਪਰ ਕੋਸ਼ਿਸ਼ ਕਰਦੇ ਪਏ ਕਿ ਸਾਡੇ ਵੀ ਪਿੰਡ 'ਚ ਰਾਵਣ ਲੱਗੇ, ਖੁਸ਼ੀ ਦਾ ਮਾਹੌਲ ਬਣੇ। ਪਰ ਐਕਚੁਅਲੀ ਐਸਾ ਕੰਮ ਹੋ ਗਿਆ ਹੈ, ਜਿਹੜੇ ਹੜ੍ਹਾਂ ਕਰਕੇ ਵਿਚਾਰੇ ਕਈ ਰਾਵ ਪਿੰਡਾਂ ਦੇ ਪਿੰਡ ਰੁੜ ਗਏ, ਜਿੱਥੇ ਸਕੂਲ ਸੀ ਬੱਚਿਆਂ ਦੇ ਉਹ ਤਬਾਹ ਹੋ ਗਏ। ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦੁਸਹਿਰਾ ਬਣਵਾਉਣ, ਨਹੀਂ ਤਾਂ ਪਿੰਡਾਂ ਦੇ ਵੀ ਆਉਂਦੇ ਸੀ ਬਣਵਾਉਣ ਲਈ।
ਇਸ ਵਾਰੀ ਦੁਰਗਿਆਣਾ ਕਮੇਟੀ ਕਿੰਨਾ ਫੁੱਟ ਉੱਚਾ ਰਾਵਣ ਬਣਾਇਆ ਜਾ ਰਿਹਾ?
ਇਸ ਟਾਈਮ ਦੁਰਗਿਆਣਾ ਕਮੇਟੀ 'ਚ ਉੱਚਾ ਬਣਾਇਆ ਜਾ ਰਿਹਾ ਇੱਕ ਸੌ ਵੀਹ ਫੁੱਟ ਦਾ ਰਾਵਣ, ਸਾਡੇ ਦਾਦਾ ਜੀ ਵਿਨੋਦ ਕੁਮਾਰ ਜੀ ਬਣਾ ਰਹੇ ਨੇ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਵੀ ਬਣਾਇਆ ਸੀ, ਤੇ ਉਹ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ ਲਾਲ ਜੀ ਜੋ ਇਸ ਟਾਈਮ ਨਹੀਂ ਰਹੇ ਦੁਨੀਆ 'ਚ, ਔਰ ਉਹਨਾਂ ਦੇ ਬੇਟੇ ਸੁਪੁੱਤਰ ਵਿਨੋਦ ਕੁਮਾਰ ਜੀ ਬਣਾਉਂਦੇ ਨੇ। ਸਾਰਾ ਰਾਵਣ ਬਣਾ ਕੇ ਤਿਆਰ ਕਰਕੇ ਗਰਾਊਂਡ ਦੁਸਹਿਰੇ 'ਚ ਪਹੁੰਚਾਉਂਦੇ ਨੇ।